ਤਾਰਿਆਂ ਦੀ ਕੋਈ ਆਪਣੀ ਲਾਈਟ ਨਹੀਂ ਹੈ। ਕੌਣ ਇਹਨਾਂ ਨੂੰ ਰੌਸ਼ਨੀ ਦਿੰਦਾ ਹੈ? ਹਵਾ ਦੇ ਵਿੱਚ ਧਰਤੀ ਕਿਹਨੇ ਖਿਲਾਰੀ ਹੈ? ਕਿਉਂ ਸੂਰਜ ਦੇ ਗੇੜੇ ਦਿੱਤੇ ਜਾਂਦੇ ਹੈ? ਕਿਵੇਂ ਨਾ ਧਰਤੀ ਚੰਨ ਵਿੱਚ ਵੱਜਦੀ ਹੈ, ਨਾ ਕੋਈ ਹੋਰ ਗ੍ਰਹਿ ਆ ਕੇ ਧਰਤੀ ਦੇ ਵਿੱਚ ਟਕਰਾਉਂਦਾ ਹੈ?
ਖੁਸ਼ੀਆਂ ਦਾ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਚਰਨਾਂ ਨੂੰ ਭਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬ੍ਰਹਿਮੰਡ ਕੀ ਹੈ? ਬਾਬੇ ਨਾਨਕ ਦਾ ਇੱਕ ਓੰਕਾਰ ਕੀ ਹੈ? ਆਓ ਇਸ ਯੂਨੀਵਰਸ ਨੂੰ ਛਾਣੀਏ, ਬਾਬੇ ਨਾਨਕ ਦੇ ਇੱਕ ਓੰਕਾਰ ਨੂੰ ਪਹਿਚਾਨੀਏ। ਉੱਨੀ ਸੌ ਇਕੱਤੀ ਦੇ ਵਿੱਚ ਸਾਇੰਸ ਕਹਿੰਦੀ ਹੈ ਯੂਨੀਵਰਸ ਤੇਰਾਂ ਪੁਆਇੰਟ ਅੱਠ ਬਿਲੀਅਨ ਸਾਲ ਪੁਰਾਣਾ ਹੈ। ਬਿਗ ਬੈਂਗ ਥਿਊਰੀ ਦੇ ਨਾਲ ਸ਼ੁਰੂ ਹੋਇਆ। ਸੌ billion galaxies, too many black holes, ਹਰ ਇੱਕ ਗੈਲੈਕਸੀ ਦੇ ਵਿੱਚ ਕਰੋੜਾਂ ਸਟਾਰਸ ਨੇ। Let's move ਦੂਜੇ ਪਾਸੇ। ਪੰਜ ਸੌ ਸਾਲ ਪਹਿਲਾਂ ਗੁਰੂ ਨਾਨਕ ਦੇਵ ਜੀ ਕਹਿੰਦੇ, ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ। ਧਰਤੀ ਦੇ ਉੱਤੇ ਲੱਖਾਂ ਹੀ ਪਤਾਲ ਨੇ ਤੇ ਲੱਖਾਂ ਹੀ ਆਗਾਸ ਨੇ। ਜਦੋਂ ਇਸ ਧਰਤੀ ਤੋਂ ਕੋਈ ਬਾਹਰ ਵੀ ਨਹੀਂ ਗਿਆ ਸੀ, ਕਿਸੇ ਨੂੰ ਪਤਾ ਨਹੀਂ ਸੀ ਕਿ ਇਸ ਧਰਤੀ ਤੋਂ ਅੱਗੇ ਵੀ ਕੋਈ ਚੀਜ਼ ਹੈ, ਇਸ ਤੋਂ ਬਾਹਰ ਵੀ ਕੋਈ ਗ੍ਰਹਿ ਨੇ। ਸਾਇੰਸ ਉਦੋਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੀ ਸੀ ਜਦੋਂ ਗੁਰੂ ਨਾਨਕ ਦੇਵ ਜੀ ਨੇ ਇਹ ਕਿਹਾ। ਉੱਨੀ ਸੌ ਇਕੱਤੀ ਦੇ ਵਿੱਚ ਜਦੋਂ ਬਿਗ ਬੈਂਗ ਥਿਊਰੀ ਆਈ, ਉਸ ਦਾ ਮਤਲਬ ਸੀ ਕਿ ਧਰਤੀ ਜਾਂ ਇਹ ਬ੍ਰਹਿਮੰਡ ਪਹਿਲਾਂ ਇੱਕ ਬਿੰਦੂ ਸੀ ਛੋਟਾ ਜਿਹਾ, ਫੇਰ ਕੋਈ ਸਾਊਂਡ ਪੈਦਾ ਹੋਈ, ਕੋਈ ਆਵਾਜ਼ ਆਈ ਤੇ ਜਿਹਦੇ ਨਾਲ ਇੱਕ ਵੱਡਾ ਸਾਰਾ ਧਮਾਕਾ ਹੋਇਆ, ਬਿਗ ਬੈਂਗ, ਜਿਹਦੇ ਨਾਲ ਇਹ ਬ੍ਰਹਿਮੰਡ ਹੈ ਜਿਹੜਾ ਉਹ ਫੈਲਣ ਲੱਗਿਆ ਤੇ ਅੱਜ ਵੀ ਇਹ ਬ੍ਰਹਿਮੰਡ ਫੈਲ ਰਿਹਾ ਹੈ। ਉਸ ਧਮਾਕੇ ਦੇ ਨਾਲ ਇਹ ਸਾਰੇ ਬ੍ਰਹਿਮੰਡ, ਤਾਰੇ, ਸੂਰਜ, ਇਹ ਸਾਰੇ ਗ੍ਰਹਿ ਬਣੇ। ਗੁਰੂ ਨਾਨਕ ਦੇਵ ਜੀ ਜਪੁਜੀ ਸਾਹਿਬ ਦੇ ਵਿੱਚ ਕਹਿੰਦੇ ਨੇ, ਕੀਤਾ ਪਸਾਓ ਏਕੋ ਕਵਾਓ। ਕਵਾਓ ਜਿਹੜਾ ਸ਼ਬਦ ਹੈ ਉਹਦਾ ਮਤਲਬ ਹੁੰਦਾ ਹੈ ਧੁਨ, ਆਵਾਜ਼, ਕਿ ਆਵਾਜ਼ ਦੇ ਨਾਲ ਇਹ ਧਰਤੀ ਪੈਦਾ ਹੋਈ। ਗੁਰੂ ਸਾਹਿਬ ਕਹਿੰਦੇ ਨੇ, ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁੰਨ ਸਮਾਧ ਲਗਾਏਂਦਾ। ਗੁਰੂ ਸਾਹਿਬ ਕਹਿੰਦੇ ਨਾ ਕੋਈ ਗ੍ਰਹਿ ਸੀ, ਨਾ ਚੰਦ ਸੀ, ਨਾ ਸੂਰਜ ਸੀ, ਸਾਰੇ ਪਾਸੇ ਧੁੰਦ ਸੀ ਤੇ ਉਸ ਤੋਂ ਬਾਅਦ ਕੋਈ ਆਵਾਜ਼ ਹੋਈ ਜਿਹਦੇ ਨਾਲ ਇਹ ਬ੍ਰਹਿਮੰਡ ਦੀ ਉਤਪਤੀ ਹੋਈ ਤੇ ਉਹ ਆਵਾਜ਼ ਕੀ ਸੀ? ਇੱਕ ਓੰਕਾਰ। Nobody can tell when the earth gonna destroy. ਧੰਨ ਗੁਰੂ ਅਮਰਦਾਸ ਜੀ ਕਹਿੰਦੇ ਨੇ, ਛੱਤੀਹ ਜੁਗ ਗੋਬਾਰਸਾ, ਆਪੇ ਗਣਤ ਕੀਨੀ, ਆਪੇ ਸ੍ਰਿਸ਼ਟ ਸਭ ਸਾਜੀਅਨ, ਆਪ ਸਤ ਦੀਨੀ। ਅਸਲ ਵਿੱਚ ਇਹ ਬ੍ਰਹਿਮੰਡ ਪ੍ਰਮਾਤਮਾ ਦਾ ਹੀ ਰੂਪ ਹੈ। ਭਾਈ ਨੰਦ ਲਾਲ ਜੀ ਦੇ ਪੁੱਛਣ ਤੇ ਮਹਾਰਾਜ ਸਾਹਿਬ ਕਲਗੀਧਰ ਪਿਤਾ ਜੀ ਕਹਿੰਦੇ, ਉਸ ਅਕਾਲ ਪੁਰਖ ਦੇ ਤਿੰਨ ਰੂਪ ਨੇ, ਨਿਰਗੁਣ, ਸਰਗੁਣ ਤੇ ਸ਼ਬਦ। ਇਹ ਜੋ ਬ੍ਰਹਿਮੰਡ ਹੈ ਇਹਦੀ ਉਮਰ ਹੁੰਦੀ ਹੈ ਛੱਤੀ ਯੁੱਗ। ਛੱਤੀ ਯੁੱਗ ਬਾਅਦ ਇਹ ਨਸ਼ਟ ਹੋ ਜਾਂਦਾ ਹੈ।
ਤੇ ਛੱਤੀ ਯੁੱਗਾਂ ਬਾਅਦ ਇਹ ਫਿਰ ਦੁਬਾਰਾ ਬਣਨਾ ਸ਼ੁਰੂ ਹੁੰਦਾ ਹੈ। ਛੱਤੀ ਯੁੱਗ ਇਹ ਬਣਦਾ ਹੈ ਤੇ ਛੱਤੀ ਯੁੱਗ ਇਹ ਨਸ਼ਟ ਰਹਿੰਦਾ ਹੈ। ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਇਸ ਤੇ ਮੋਹਰ ਲਾਉਂਦੇ ਨੇ। ਕੇਤੇ ਜੁਗ ਵਰਤੇ ਗੋਬਾਰੈ, ਤਾੜੀ ਲਾਈ ਅਪਰ ਅਪਾਰੈ। ਧੁੰਦੂਕਾਰ ਨਿਰਾਲਾ ਬੈਠਾ, ਤਾ ਤਦ ਧੰਧ ਪਸਾਰਾ ਹੇ। ਜੁਗ ਛੱਤੀਹ ਤਿਨੈ ਵਰਤਾਏ, ਜਿਉ ਤਿਸ ਭਾਣਾ ਤਿਵੈ ਚਲਾਏ। ਤਿਸਹਿ ਸਰੀਕ ਨ ਦੀਸੈ ਕੋਈ, ਆਪੇ ਅਪਰ ਅਪਾਰਾ ਹੇ। ਇਹ ਸਭ ਪਰਮਾਤਮਾ ਦੇ ਹੁਕਮ ਵਿੱਚ ਹੀ ਹੋ ਰਿਹਾ ਹੈ। ਜਦੋਂ ਧਰਤੀ ਖਤਮ ਹੁੰਦੀ ਹੈ ਤਾਂ ਮਹਾਰਾਜ ਜੀ ਦਾ ਅਕਾਲ ਪੁਰਖ ਦਾ ਨਿਰਗੁਣ ਸਰੂਪ ਹੋ ਜਾਂਦਾ ਹੈ, ਜੋ ਆਪਾਂ ਜਾਪ ਸਾਹਿਬ ਦੇ ਵਿੱਚ ਵੀ ਪੜ੍ਹਦੇ ਹਾਂ, ਅਰੂਪ ਹੈ, ਅਨੂਪ ਹੈ, ਅਜੂਹ ਹੈ, ਅਭੂ ਹੈ। ਸਾਰੀ ਜਾਪ ਸਾਹਿਬ ਦੀ ਬਾਣੀ ਉਸ ਪਰਮਾਤਮਾ ਦੇ ਨਿਰਗੁਣ ਸਰੂਪ ਨੂੰ ਬਿਆਨ ਕਰਦੀ ਹੈ। ਤੇ ਜਿਹੜਾ ਹੁਣ ਵਾਲਾ ਸਰਗੁਣ ਸਰੂਪ ਹੈ, ਜਿਹਦੇ ਵਿੱਚ ਕਹਿੰਦੇ ਹੈ, ਤੇਰੇ ਬੰਕੇ ਲੋਇਨ ਦੰਤ ਰਿਸਾਲਾ, ਸੋਹਣੇ ਨੱਕ ਜਿਨ ਲੰਮੜੇ ਵਾਲਾ, ਕੰਚਨ ਕਾਇਆ ਸੋਇਨੇ ਕੀ ਢਾਲਾ। ਇਸ ਨੂੰ ਸਰਗੁਣ ਸਰੂਪ ਕਿਹਾ ਜਾਂਦਾ ਹੈ। ਤੇ ਜਿਹੜਾ ਸ਼ਬਦ ਹੈ ਉਹ ਹੈ ਧੰਨ ਧੰਨ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ। ਇਹ ਤਿੰਨ ਉਸ ਅਕਾਲ ਪੁਰਖ ਦੇ ਰੂਪ ਨੇ ਤੇ ਇਹ ਸਾਰਾ ਬ੍ਰਹਿਮੰਡ ਉਸ ਦੇ ਭੌ ਦੇ ਵਿੱਚ ਹੀ ਚੱਲਦਾ ਹੈ। ਧਰਤੀ, ਗ੍ਰਹਿ, ਚੰਦ, ਸੂਰਜ ਹਵਾ ਦੇ ਵਿੱਚ ਕਿਵੇਂ ਖੜੇ ਨੇ ਤੇ ਇਹਨਾਂ ਨੂੰ ਕੌਣ ਚਲਾ ਰਿਹਾ ਹੈ? ਕਿਉਂਕਿ ਸਾਇੰਸ ਕਹਿੰਦੀ ਹੈ ਅਗਰ ਇਹਨਾਂ ਦੀ ਪੋਜੀਸ਼ਨ ਇੱਕ ਮੀਟਰ ਤੱਕ ਵੀ ਹਿੱਲ ਜਾਵੇ ਤਾਂ ਇਹਨਾਂ ਦਾ ਜਿਹੜਾ ਸੰਤੁਲਨ ਹੈ ਉਹ ਵਿਗੜ ਜਾਵੇਗਾ। ਇਹਨਾਂ ਦੀ ਗਤੀ ਹੈ, ਜੋ ਸਪੀਡ ਹੈ, ਅਗਰ ਉਹਦੇ ਵਿੱਚ ਥੋੜ੍ਹਾ ਜਿਹਾ ਵੀ ਬਦਲਾਅ ਆਉਂਦਾ ਹੈ ਤਾਂ ਜੋ ਇਹ ਗ੍ਰਹਿ ਬਣੇ ਹੋਏ ਨੇ, ਜੋ ਇਹਨਾਂ ਦਾ ਔਰਬਿਟ ਹੈ, ਗ੍ਰੈਵਿਟੀ ਹੈ, ਉਹ ਕੰਮ ਨਹੀਂ ਕਰੇਗੀ। ਪਰ ਮਹਾਰਾਜ ਸੱਚੇ ਪਾਤਸ਼ਾਹ ਕੀ ਕਹਿੰਦੇ ਹੈ ਕਿ ਇਹ ਸਾਰਾ ਕੁਛ ਉਸ ਅਕਾਲ ਪੁਰਖ ਦੇ ਭੈ ਦੇ ਵਿੱਚ ਹੀ ਚੱਲਦਾ ਹੈ। ਭੈ ਵਿੱਚ ਪਵਨ ਵਹੈ ਸਦ ਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਕੱਢੈ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਉਸ ਪਰਮਾਤਮਾ ਦੇ ਹੁਕਮ ਵਿੱਚ ਹੀ ਇਹ ਸਾਰਾ ਬ੍ਰਹਿਮੰਡ, ਚੰਦ, ਸੂਰਜ, ਸਭ ਕੁਛ ਉਸ ਅਕਾਲ ਪੁਰਖ ਦੀ ਰਹਿਮਤ ਤੇ ਉਸ ਦੇ ਹੁਕਮ ਦੇ ਵਿੱਚ ਹੀ ਆਪਣੇ ਜਿਹੜੇ ਕੰਮ ਹੈ, ਆਪਣਾ ਕਰਤੱਵ ਹੈ, ਉਹ ਨਿਭਾ ਰਹੇ ਨੇ। ਵਿੱਚੇ ਧਰਤੀ ਵਿੱਚੇ ਪਾਣੀ, ਵਿੱਚ ਕਾਸ਼ਟ ਅਗਨ ਧਰੀਜੈ। ਜਿਹੜੇ ਤਿੰਨ ਵਿਰੋਧੀ ਤੱਤ ਨੇ, ਮਹਾਰਾਜ ਸਾਹਿਬ ਜੀ ਨੇ, ਅਕਾਲ ਪੁਰਖ ਨੇ ਉਹ ਤਿੰਨ ਤੱਤਾਂ ਨੂੰ ਇੱਕ ਹੀ ਜਗ੍ਹਾ ਦੇ ਉੱਤੇ ਕਿਸ ਤਰ੍ਹਾਂ ਖੜਾਇਆ ਹੋਇਆ ਹੈ। ਇਹ ਉਸ ਅਕਾਲ ਪੁਰਖ ਦੀ ਸ਼ਕਤੀ ਹੈ ਤੇ ਇਹ ਸਾਰਾ ਕੁਛ ਉਸ ਸਾਧੂਆਂ ਦੀ, ਉਸ ਭਗਤਾਂ ਦੀ ਬਦੌਲਤ ਹੁੰਦਾ ਹੈ ਜਿਹੜੇ ਧਰਤੀ ਦੇ ਉੱਤੇ ਰਹਿ ਕੇ ਨਾਮ ਸਿਮਰਨ ਕਰਦੇ ਨੇ, ਇਸ ਧਰਤੀ ਨੂੰ ਖੁਰਾਕ ਦਿੰਦੇ ਨੇ।
ਇਹ ਧਰਤੀ ਜਿਹੜੀ ਜਦੋਂ ਲੋਕ ਕਨਸਪੀਰੇਸੀ ਥਿਉਰੀਆਂ ਤੇ ਚੱਲਦੇ ਸਨ, ਜਦੋਂ ਕਹਿੰਦੇ ਸੀ ਕਿ ਧਰਤੀ ਦੇ ਥੱਲੇ ਕੋਈ ਬਲਦ ਹੈ ਤੇ ਉਹਨੇ ਆਪਣੇ ਸਿੰਗ ਤੇ ਧਰਤੀ ਚੱਕੀ ਹੋਈ ਹੈ, ਗੁਰੂ ਮਹਾਰਾਜ ਸਾਹਿਬ ਜੀ ਉਦੋਂ ਤੋਂ ਸਮਝਾਉਂਦੇ ਨੇ ਕਿ ਇਹ ਧਰਤੀ ਸਾਧੂਆਂ ਸੰਤਾਂ ਦੇ ਕਰਕੇ ਖੜੀ ਹੈ, ਉਹਨਾਂ ਦੇ ਨਾਮ ਸਿਮਰਨ ਨਾਲ ਇਹਨੂੰ ਸੁੱਖ ਮਿਲਦਾ ਹੈ। ਉਸ ਅਕਾਲ ਪੁਰਖ ਪਰਮਾਤਮਾ ਤੋਂ ਬਿਨਾਂ ਇੱਕ ਪੱਤਾ ਵੀ ਨਹੀਂ ਹਿੱਲ ਸਕਦਾ। ਜੇਕਰ ਉਹ ਪਰਮਾਤਮਾ ਚਾਹਵੇ ਤਾਂ ਇੱਕ ਪਲ ਦੇ ਵਿੱਚ ਸਭ ਕੁਝ ਨਸ਼ਟ ਕਰ ਸਕਦਾ ਹੈ, ਜੇਕਰ ਉਹ ਚਾਹਵੇ ਤਾਂ ਇੱਕ ਪਲ ਦੇ ਵਿੱਚ ਸਾਰਾ ਕੁਝ ਉਪਜ ਸਕਦਾ ਹੈ। ਜਲ ਤੇ ਥਲ ਕਰ ਥਲ ਤੇ ਕੂਆ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ ਚੜਾਵੈ, ਚੜ੍ਹੈ ਆਕਾਸ ਗਿਰਾਵੈ, ਭੇਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭੇਖਾਰੀ, ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੁਗਧਾਰੀ। ਉਹ ਵਾਹਿਗੁਰੂ ਪਰਮੇਸ਼ਰ ਹੀ ਹੈ ਜਿਹੜਾ ਇਸ ਧਰਤੀ ਨੂੰ ਤੇ ਇਸ ਪੂਰੇ ਬ੍ਰਹਿਮੰਡ ਨੂੰ ਚਲਾ ਰਿਹਾ ਹੈ। ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ ਤੇ ਅੱਗੇ ਸ਼ੇਅਰ ਕਰੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਤਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।